ਇਹ ਜਿਹੜਾ ਏਜੰਟਾਂ ਦਾ, ਕੁਝ ਗਲਤ ਬੰਦਿਆਂ ਦਾ ਜਿਹੜਾ ਇਹ ਮਾਫੀਆ ਬਣਾਇਆ ਹੋਇਆ ਕਿ USA ਜਾਣ ਵਾਸਤੇ ਤੁਹਾਨੂੰ 25 ਲੱਖ ਰੁਪਈਆ, 20 ਲੱਖ ਰੁਪਈਆ, 15 ਲੱਖ ਰੁਪਈਆ ਖਰਚਣ ਦੀ ਲੋੜ ਹੈ, ਸੋ ਬਿਲਕੁਲ ਗਲਤ ਹੈ ਜੀ। ਮੈਂ ਬਹੁਤ ਸਾਰੇ ਹੋਰਡਿੰਗਸ ਵੀ ਦੇਖਦਾ, ਬਹੁਤ ਸਾਰੇ ਲੋਕ ਆ ਕੇ ਮੈਨੂੰ ਦੱਸਦੇ ਨੇ ਕਿ ਸਾਡੇ ਉਹ ਫਲਾਣਾ ਬੰਦਾ ਤੇ ਜੀ 45,000 ਚ ਭੇਜ ਦਿੰਦਾ ਜੀ, ਉਹ ਤਾਂ 70,000 ਚ ਭੇਜ ਦਿੰਦਾ ਵਾ, ਠੀਕ ਹੈ। ਉਹੀ ਬੱਚੇ ਨੂੰ ਅਗਰ ਉਹਨਾਂ ਦੇ ਦਫ਼ਤਰ ਤੋਂ ਹੋ ਕੇ ਵਾਪਸ ਆਉਂਦਾ ਹੈ ਤਾਂ ਉਹਨਾਂ ਤੋਂ ਫੀਸਾਂ ਦੇ ਨਾਂ ਤੇ ਕੋਈ 11 ਲੱਖ ਮੰਗ ਰਿਹਾ, ਕੋਈ 12 ਲੱਖ ਮੰਗ ਰਿਹਾ ਤੇ ਕੋਈ 15 ਲੱਖ ਮੰਗ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਮੈਂ ਅਗਾਹ ਕਰਨਾ ਚਾਹੁੰਦਾ ਹਾਂ ਕਿ ਜੇ US government ਦਾ ਆਪਦਾ ਰੂਲ ਹੈ ਕਿ ਤੁਸੀਂ ਫੀਸ ਉੱਥੇ ਆ ਕੇ ਪੇ ਕਰ ਸਕਦੇ ਹੋ, ਤਾਂ ਇੱਥੇ ਪੇ ਕਰਨ ਦੀ ਲੋੜ ਹੀ ਕੀ ਹੈ? ਜਿਹੜਾ ਤੁਹਾਡੇ ਤੋਂ 50,000, 70,000 ਜਾਂ ਲੱਖ ਰੁਪਈਆ ਕੋਈ ਏਜੰਟ ਲੈਂਦਾ ਹੈ, ਤਾਂ ਉਹ ਯਾਰ ਸਿੰਪਲ ਫੀਸਾਂ ਦਾ ਲੈਂਦਾ, I-20, embassy service, ਤੇ ਇਹੀ ਫੀਸਾਂ ਦਾ ਤੇ ਉਹ ਖਰਚਾ ਤੁਹਾਡੇ ਤੋਂ 70-80 ਹਜ਼ਾਰ ਜਾਂ 50,000 ਕਹਿ ਕੇ ਲੈ ਲੈਂਦਾ ਹੈ। ਤੁਹਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਹੈ ਜੀ, ਤੁਸੀਂ ਤਾਂ ਸਿਰਫ ਫੀਸ ਹੀ ਪੇ ਕਰਨੀ ਹੈ। ਉਹ ਯਾਰ, ਜਦੋਂ ਤੁਹਾਡੇ ਕੋਲ 12 ਲੱਖ ਰੁਪਏ ਉਹਨੇ ਫੀਸ ਹੀ ਪੇ ਕਰਤੀ, ਤੇ ਉਹਨੇ ਅਗਲੇ ਪਾਸੇ ਭਾਵੇਂ ਸੈਟਿੰਗ ਕੀਤੀ ਹੈ ਕਿ ਬਈ ਅੱਧੀ ਮੈਨੂੰ ਮੋੜ ਦੀਂ, ਅੱਧੀ ਤੂੰ ਰੱਖ ਲਈਂ, ਬੱਚੇ ਨੇ ਉੱਥੇ ਜਾ ਕੇ ਪੜ੍ਹਨਾ ਨਹੀਂ ਜਾਂ ਪੜ੍ਹਨਾ ਵਾ, ਕੁਝ ਪਤਾ ਨਹੀਂ ਹੈ। ਸੋ ਉਹਦੇ ਵਿੱਚ ਉਹ ਤੁਹਾਨੂੰ ਇਹ ਕਹਿ ਕੇ ਜ਼ਰੂਰ ਉਲਝਾ ਰਿਹਾ ਕਿ ਮੈਂ ਤੇ ਤੁਹਾਡੇ ਤੋਂ ਕੁਝ ਲੈ ਹੀ ਨਹੀਂ ਰਿਹਾ, ਕਿ ਮੈਂ ਤਾਂ ਸਿਰਫ ਫੀਸ ਹੀ ਭਰਾਉਣੀ ਹੈ ਜੀ, ਤੁਹਾਡਾ ਵੀਜ਼ਾ ਆ ਗਿਆ, ਮੈਂ ਨਾਲ ਹੀ 12 ਲੱਖ ਰੁਪਈਆ, 15 ਲੱਖ ਰੁਪਈਆ, 25 ਲੱਖ ਰੁਪਈਆ ਫੀਸ ਭਰਾਤੀ ਜੀ, ਮੈਂ ਤਾਂ ਤੁਹਾਡੇ ਤੋਂ ਕੁਝ ਲਿਆ ਹੀ ਨਹੀਂ।